ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ ਇਸ ਚੈਨਲ ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਜਿਹੜੀ ਕਿ ਮਿੱਥ ਕਥਾ ਕਰਾਂਗੇ। ਮਿੱਥ ਕਥਾ ਹੈਗੀ ਆਪਣੀ Nal te Damyanti। ਤੇ ਮਿੱਥ ਕਥਾਵਾਂ ਦੋ ਨੇ। ਮਿੱਥ ਕਥਾਵਾਂ ਇੱਕ ਆਪਾਂ ਜਿਹੜੀ ਮਿੱਥ ਕਥਾ ਪ੍ਰਹਿਲਾਦ ਭਗਤ ਵਾਲੀ, ਉਹ ਆਪਾਂ ਕਰ ਚੁੱਕੇ ਹਾਂ। ਅਗਰ ਤੁਸੀਂ ਨਹੀਂ ਵੀਡੀਓ ਵਾਚ ਕੀਤੀ ਤਾਂ ਉਹਨੂੰ ਜ਼ਰੂਰ ਵਾਚ ਕਰੋ। ਇਸ ਵੀਡੀਓ ਦੇ ਵਿੱਚ ਆਪਾਂ ਕਰਾਂਗੇ Nal te Damyanti। ਹਾਂਜੀ, ਨਿਸ਼ਦ ਦੇਸ਼ ਦੇ ਵੀਰ ਸੈਨ ਨਾਂ ਦੇ ਰਾਜੇ ਦਾ ਇੱਕ ਪੁੱਤਰ ਸੀ ਨਲ। ਭਾਵ ਕਿ ਇੱਕ ਰਾਜਾ ਸੀ ਨਿਸ਼ਦ ਦੇਸ਼ ਦੇ ਵਿੱਚ, ਰਾਜੇ ਦਾ ਨਾਮ ਸੀ ਵੀਰਸੇਨ ਅਤੇ ਇਹਦਾ ਅੱਗੇ ਪੁੱਤਰ ਸੀ ਨਲ, ਅਤੇ ਉਹ ਬਹੁਤ ਤੇਜਸਵੀ, ਗੁਣਵਾਨ, ਸੁੰਦਰ ਅਤੇ ਬਲਵਾਨ ਸੀ। ਘੋੜੇ ਦੌੜਾਉਣ ਦੇ ਵਿੱਚ ਉਹਦੀ ਉਹਨੂੰ ਬਹੁਤ ਜ਼ਿਆਦਾ ਖਾਸ ਮੁਹਾਰਤ ਸੀ, ਮਤਲਬ ਕਿ ਪੂਰਾ ਉਹਨੂੰ ਐਕਸਪੀਰੀਅੰਸ ਸੀ ਵੀ ਕਿਵੇਂ ਘੋੜੇ ਦੌੜਾਏ ਜਾਂਦੇ ਨੇ। ਇਸੇ ਤਰ੍ਹਾਂ ਜਿਹੜਾ ਵਿਦਰਭ ਨਾਂ ਦੇ ਦੇਸ਼ ਦੇ ਵਿੱਚ ਭੀਮ ਨਾਂ ਦਾ ਇੱਕ ਰਾਜਾ ਰਾਜ ਕਰਦਾ ਸੀ, ਉਸਦੀ ਇੱਕ ਰਾਜਕੁਮਾਰੀ ਸੀ ਦਮਯੰਤੀ। ਇੱਕ ਤਾਂ ਹੋ ਗਿਆ ਨਿਸ਼ਦ ਦੇਸ਼, ਠੀਕ ਹੈ, ਇੱਧਰ ਹੋ ਗਿਆ ਵਿਦਰਭ। ਵਿਦਰਭ ਦਾ ਜਿਹੜਾ ਰਾਜਾ ਸੀ ਉਹ ਸੀ ਭੀਮ, ਨਿਸ਼ਦ ਦਾ ਰਾਜਾ ਸੀ ਵੀਰਸੇਨ। ਨਿਸ਼ਦ ਦੇਸ਼ ਦਾ ਜਿਹੜਾ ਰਾਜਾ ਸੀ ਵੀਰਸੇਨ, ਉਹਦਾ ਪੁੱਤਰ ਸੀ ਨਲ, ਅਤੇ ਵਿਦਰਭ ਦੇਸ਼ ਦਾ ਜਿਹੜਾ ਰਾਜਾ ਸੀ ਭੀਮ, ਉਹਦੀ ਬੇਟੀ ਸੀ ਦਮਯੰਤੀ। ਠੀਕ ਹੈ, ਅਤੇ ਦਮਯੰਤੀ ਰੂਪਮਤੀ, ਮਤਲਬ ਕਿ ਬਹੁਤ ਸੋਹਣੀ ਸੀ ਅਤੇ ਬੁੱਧੀਮਾਨ ਸੀ ਅਤੇ ਹੋਰ ਅਨੇਕਾਂ ਗੁਣਾਂ ਦੀ ਮਾਲਕ ਸੀ। ਨਲ ਅਤੇ ਦਮਯੰਤੀ ਆਪਣੇ ਗੁਣਾਂ ਕਾਰਨ ਛੇਤੀ ਇੱਕ ਛੇਤੀ ਹੀ ਲੋਕਾਂ ਦੇ ਵਿੱਚ ਜਾਣੇ ਜਾਣ ਲੱਗ ਪਏ। ਉਹਨਾਂ ਨੂੰ ਆਪ ਵੀ ਇੱਕ ਦੂਜੇ ਦੀ ਵਡਿਆਈ ਦਾ ਪਤਾ ਲੱਗ ਗਿਆ। ਇਸ ਤਰ੍ਹਾਂ ਬਿਨਾਂ ਇੱਕ ਦੂਜੇ ਨੂੰ ਮਿਲੇ ਹੀ ਹੌਲੀ ਹੌਲੀ ਉਹ ਇੱਕ ਦੂਜੇ ਨੂੰ ਲਗਾਅ ਮਹਿਸੂਸ ਕਰਨ ਲੱਗ ਗਏ, ਇੱਕ ਦੂਜੇ ਨਾਲ ਫੀਲਿੰਗਸ ਮਹਿਸੂਸ ਕਰਨ ਲੱਗ ਗਏ ਬਿਨਾਂ ਮਿਲੇ। ਦਮਯੰਤੀ ਦੇ ਜਵਾਨ ਹੋਣ 'ਤੇ ਉਹਦੇ ਪਿਤਾ ਨੇ ਉਹਦਾ ਵਿਆਹ ਕਰਨ ਲਈ ਇੱਕ ਸਵੰਬਰ ਦਾ ਪ੍ਰਬੰਧ ਕੀਤਾ। ਦਮਯੰਤੀ ਨਾਲ ਵਿਆਹ ਕਰਨ ਦੀ ਇੱਛਾ ਲੈ ਕੇ ਦੂਰ ਦੁਰਾਡੇ ਤੋਂ ਰਾਜੇ ਅਤੇ ਰਾਜਕੁਮਾਰ ਪਹੁੰਚੇ। ਹੋਰ ਤਾਂ ਹੋਰ ਕਈ ਦੇਵਤੇ ਵੀ ਰਾਜਿਆਂ ਦਾ ਰੂਪ ਧਾਰ ਕੇ ਦਮਯੰਤੀ ਨਾਲ ਵਿਆਹ ਕਰਵਾਉਣ ਦੇ ਲਈ ਸਵੰਬਰ ਦੇ ਵਿੱਚ ਆ ਗਏ। ਦਮਯੰਤੀ ਪਹਿਲਾਂ ਹੀ ਮਨੋਮਨੀ ਨਲ ਨੂੰ ਆਪਣੇ ਪਤੀ ਦੇ ਵਜੋਂ ਸਵੀਕਾਰ ਕਰ ਚੁੱਕੀ ਸੀ। ਅਚੰਭਾ ਹੈਰਾਨੀ ਇਹ ਹੋਇਆ ਅਚੰਭਾ ਇਹ ਹੋਇਆ ਕਿ ਜਦੋਂ ਸਵੰਬਰ ਸਮੇਂ ਉਹ ਰਾਜੇ ਨਲ ਨੂੰ ਪਛਾਣਨ ਦੀ ਕੋਸ਼ਿਸ਼ ਕਰਨ ਲੱਗੀ ਤਾਂ ਉਹਨੂੰ ਇੱਕ ਨਹੀਂ, ਉਹਨੂੰ ਬਹੁਤ ਸਾਰੇ ਜਿਹੜੇ ਕਿ ਕਈ ਰਾਜੇ ਨਲ ਦੇ ਨਾਲ ਬੈਠੇ ਦਿਖਾਈ ਦੇਣ ਲੱਗੇ, ਵੀ ਉਵੇਂ ਹੀ ਦਿਖਾਈ ਦੇਣ ਲੱਗੇ ਜਿਵੇਂ ਨਲ ਦਿਖਾਈ ਦਿੰਦਾ ਸੀ। ਤਾਂ ਕਈ ਦੇਵਤਿਆਂ ਨੇ ਵੀ ਰਾਜਾ ਨਲ ਦਾ ਰੂਪ ਧਾਰਨ ਕੀਤਾ ਹੋਇਆ ਸੀ। ਪਰ ਜਦੋਂ ਉਹਨੇ ਬਹੁਤ ਧਿਆਨ ਦੇ ਨਾਲ ਦਮਯੰਤੀ ਨੇ ਇੱਕ ਇਕਾਗਰ ਚਿੱਤ ਹੋ ਕੇ ਦੇਖਿਆ ਤਾਂ ਉਹਨੂੰ ਅਸਲੀ ਨਲ ਲੱਭਣ ਦੇ ਵਿੱਚ ਔਖ ਨਾ ਹੋਈ, ਭਾਵ ਕਿ ਉਹਨੇ ਲੱਭ ਲਿਆ। ਉਹਨੇ ਦੇਖਿਆ ਕਿ ਦੇਵਤਿਆਂ ਦੇ ਸਰੀਰ ਉੱਪਰ ਮੁੜਕੇ ਦੀ ਕੋਈ ਬੂੰਦ ਨਹੀਂ ਸੀ, ਉਹਨਾਂ ਦੀਆਂ ਪਲਕਾਂ ਵੀ ਨਹੀਂ ਸੀ ਝਪਕਦੀਆਂ ਅਤੇ ਉਹਨਾਂ ਦੇ ਪੈਰ ਵੀ ਨਹੀਂ ਸੀ ਛੂੰਹਦੇ ਧਰਤੀ ਨੂੰ, ਠੀਕ ਹੈ, ਅਤੇ ਨਾ ਹੀ ਉਹਨਾਂ ਦਾ ਕੋਈ ਪਰਛਾਵਾਂ ਸੀ ਦੇਵਤਿਆਂ ਦਾ। ਤਾਂ ਦਮਯੰਤੀ ਨੇ ਬਿਲਕੁਲ ਪਹਿਚਾਣ ਲਿਆ ਕਿ ਇਹ ਤਾਂ ਦੇਵਤੇ ਹੀ ਹੋ ਸਕਦੇ ਨੇ ਵੀ ਜਿਨ੍ਹਾਂ ਦੇ ਪੈਰ ਧਰਤੀ 'ਤੇ ਨਹੀਂ ਲੱਗ ਰਹੇ ਅਤੇ ਇਹਨਾਂ ਦਾ ਪਰਛਾਵਾਂ ਨਹੀਂ ਹੈਗਾ ਅਤੇ ਇਹ ਨਲ ਨਹੀਂ ਹੈ, ਠੀਕ ਹੈ। ਤਾਂ ਦਮਯੰਤੀ ਨੇ ਵਰਮਾਲਾ ਨਲ ਦੇ ਗਲੇ ਦੇ ਵਿੱਚ ਪਾ ਦਿੱਤੀ। ਸਾਰਿਆਂ ਨੇ ਉਹਦੀ ਚੋਣ ਉੱਤੇ ਖੁਸ਼ੀ ਪ੍ਰਗਟ ਕੀਤੀ, ਦੇਵਤਿਆਂ ਨੇ ਵੀ ਆਸ਼ੀਰਵਾਦ ਦਿੱਤੇ। ਵਿਆਹ ਤੋਂ ਬਾਅਦ ਨਲ ਤੇ ਦਮਯੰਤੀ ਦੋਵੇਂ ਖੁਸ਼ੀ-ਖੁਸ਼ੀ ਰਹਿਣ ਲੱਗੇ। ਉਹਨਾਂ ਦੇ ਘਰ ਇੱਕ ਲੜਕੇ ਅਤੇ ਇੱਕ ਲੜਕੀ ਨੇ ਜਨਮ ਲਿਆ। ਪਰ ਕਲਯੁੱਗ ਤੋਂ ਉਹਨਾਂ ਦੀ ਖੁਸ਼ੀ ਬਰਦਾਸ਼ਤ ਨਾ ਹੋਈ। ਉਹਨਾਂ ਉਸ ਕਲਯੁੱਗ ਨੇ ਰੰਗ ਦੇ ਵਿੱਚ ਭੰਗ ਪਾਉਣ ਦੀ ਸੋਚੀ। ਤਾਂ ਉਸਨੇ ਕਿਹਾ ਕਿ ਮੈਂ ਨਲ ਦੇ ਅੰਦਰ ਨਿਵਾਸ ਕਰਾਂਗਾ ਅਤੇ ਆਪਣੀ ਚਾਲ ਚੱਲ ਕੇ ਉਹਨੂੰ ਰਾਜ ਭਾਗ ਤੋਂ ਵਾਂਝਾ ਕਰ ਦੂੰਗਾ। ਫਿਰ ਉਸਨੂੰ ਦਮਯੰਤੀ ਵੀ ਪਿਆਰ ਨਹੀਂ ਕਰ ਸਕੇਗੀ। ਸਮਾਂ ਪਾ ਕੇ ਰਾਜਾ ਨਲ ਦੇ ਮਨ ਉੱਤੇ ਜੂਆ ਖੇਡਣ ਦਾ ਭੂਤ ਸਵਾਰ ਹੋ ਗਿਆ ਅਤੇ ਉਹ ਆਪਣਾ ਆਪਣੇ ਛੋਟੇ ਭਰਾ ਪੁਸ਼ਕਰ ਦੇ ਨਾਲ ਜੂਆ ਖੇਡਣਾ ਲੱਗ ਪਿਆ। ਭਾਵ ਕਿ ਆਪਣੇ ਛੋਟੇ ਭਰਾ ਪੁਸ਼ਕਰ ਦੇ ਨਾਲ ਜੂਆ ਖੇਡਣ ਲੱਗ ਪਿਆ ਨਲ। ਕਲਯੁੱਗ ਦੇ ਪ੍ਰਭਾਵ ਦੇ ਸਦਕਾ ਜੂਏ ਦੇ ਵਿੱਚ ਨਲ ਹਾਰਦਾ ਗਿਆ ਅਤੇ ਪੁਸ਼ਕਰ ਜਿੱਤਦਾ ਗਿਆ। ਜਦੋਂ ਦਮਯੰਤੀ ਨੂੰ ਇਸ ਭਾਣੇ ਦਾ ਪਤਾ ਲੱਗਿਆ ਤਾਂ ਉਹਨੇ ਨਲ ਨੂੰ ਹੋਰ ਜੂਆ ਖੇਡਣ ਤੋਂ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਨਲ ਦੇ ਮਨ ਦੀ ਹਾਲਤ ਐਵੇਂ ਦੀ ਸੀ ਕਿ ਉਹ ਇਹ ਇਸ ਸਮੇਂ ਕਿਸੇ ਚੰਗੀ ਸਲਾਹ ਨੂੰ ਨਹੀਂ ਸੀ ਸੁਣ ਸਕਦਾ। ਉਹਨੂੰ ਉਹੀ ਚੀਜ਼ ਵਧੀਆ ਲੱਗ ਰਹੀ ਸੀ ਜੋ ਕਰ ਰਿਹਾ। ਦਮਯੰਤੀ ਨੇ ਆਉਣ ਵਾਲੇ ਮਾੜੇ ਸਮੇਂ ਦਾ ਅਨੁਮਾਨ ਕਰਕੇ ਆਪਣੇ ਦੋਹਾਂ ਬੱਚਿਆਂ ਨੂੰ ਆਪਣੇ ਪਿਤਾ ਕੋਲ ਭੇਜਤਾ। ਹੁਣ ਨਲ ਆਪਣਾ ਸਭ ਕੁਝ ਜੂਏ ਦੇ ਵਿੱਚ ਹਾਰ ਗਿਆ। ਬਸ ਉਹ ਆਪ ਸੀ ਅਤੇ ਇੱਕ ਦਮਯੰਤੀ ਸੀ। ਦੋਹਾਂ ਕੋਲ ਇੱਕ ਇੱਕ ਬਸਤਰ ਸੀ। ਪੁਸ਼ਕਰ ਨੇ ਨਲ ਦਾ ਰਾਜ ਜਿੱਤਣ ਪਿੱਛੋਂ ਜ ਜਨਤਾ ਨੂੰ ਹੁਕਮ ਕਰ ਦਿੱਤਾ ਕਿ ਨਲ ਤੇ ਦਮਯੰਤੀ ਨੂੰ ਕਿਸੇ ਪ੍ਰਕਾਰ ਦੀ ਸਹਾਇਤਾ ਨਾ ਦਿੱਤੀ ਜਾਵੇ, ਇੱਥੋਂ ਤੱਕ ਕਿ ਅੰਨ ਪਾਣੀ ਵੀ ਨਾ ਦਿੱਤਾ ਜਾਵੇ। ਨਲ ਆਪਣਾ ਰਾਜ ਛੱਡ ਕੇ ਜੰਗਲ ਜਾਣ ਲਈ ਤੁਰ ਪਿਆ। ਦਮਯੰਤੀ ਵੀ ਉਹਦੇ ਨਾਲ ਤੁਰ ਪਈ। ਨਲ ਨੇ ਉਸਨੂੰ ਆਪਣੇ ਨਾਲ ਆਉਣ ਤੋਂ ਰੋਕਿਆ, ਕਿਹਾ ਕਿ ਉਹ ਆਪਣੇ ਪਿਤਾ ਕੋਲ ਚਲੀ ਜਾਵੇ, ਜੰਗਲ ਵਿੱਚ ਰਹਿਣਾ ਬਹੁਤ ਕਠਿਨ ਹੋਊਗਾ, ਰਸਤੇ ਵਿੱਚ ਅਨੇਕਾਂ ਔਕੜਾਂ ਆਉਣਗੀਆਂ, ਇਸ ਲਈ ਚੰਗਾ ਹੋਵੇਗਾ ਕਿ ਇਸ ਔਕੜ ਦੀ ਘੜੀ ਆਪਣੇ ਪਿਤਾ ਕੋਲ ਜਾ ਕੇ ਰਹੇ।
ਅੱਗੇ ਤੋਂ ਦਮਯੰਤੀ ਨੇ ਕਿਹਾ ਕਿ ਉਹਨੇ ਦੋਹਾਂ ਨੇ ਵਿਆਹ ਸਮੇਂ ਦੁੱਖ ਸੁੱਖ ਦੇ ਵਿੱਚ ਇਕੱਠੇ ਰਹਿਣ ਦਾ ਪ੍ਰਣ ਲਿਆ ਸੀ, ਇਸ ਲਈ ਉਹ ਵੀ ਹਰ ਹਾਲ ਨਲ ਦੇ ਨਾਲ ਹੀ ਰਹੇਗੀ ਅਤੇ ਉਹ ਕਦੇ ਵੀ ਆਪਣੇ ਪਤੀ ਨਲ ਤੋਂ ਜੁਦਾਈ ਬਰਦਾਸ਼ਤ ਨਹੀਂ ਕਰ ਸਕਦੀ। ਅੰਤ ਉਹ ਦੋਵੇਂ ਜੰਗਲ ਵੱਲ ਨੂੰ ਤੁਰ ਪਏ। ਨਲ ਤੇ ਦਮਯੰਤੀ ਕਈ ਦਿਨ ਕਈ ਦਿਨਾਂ ਤੱਕ ਭੁੱਖੇ ਭਾਣੇ ਰਹੇ। ਸਫ਼ਰ ਦੀ ਥਕਾਵਟ ਨੇ ਉਹਨਾਂ ਨੂੰ ਹਾਲੋਂ ਬੇਹਾਲ ਕਰਤਾ। ਇੱਕ ਸ਼ਾਮ ਉਹ ਇੱਕ ਧਰਮਸ਼ਾਲਾ ਨੇੜੇ ਠਹਿਰੇ ਹੋਏ ਸੀ ਤਾਂ ਬਹੁਤ ਜ਼ਿਆਦਾ ਥਕਾਵਟ ਕਾਰਨ ਦਮਯੰਤੀ ਘੂਕ ਨੀਂਦ ਸੌਂ ਗਈ, ਪਰ ਚਿੰਤਾ ਕਰਕੇ ਰਾਜੇ ਨਲ ਨੂੰ ਨੀਂਦ ਨਾ ਆਈ। ਰਾਜਾ ਨਲ ਸੋਚਣ ਲੱਗਿਆ ਕਿ ਉਸ ਦੇ ਨਾਲ ਰਹਿੰਦੇ ਦਮਯੰਤੀ ਨੂੰ ਪਤਾ ਨਹੀਂ ਹੋਰ ਕਿਹੜੇ ਕਿਹੜੇ ਦੁੱਖ ਝੱਲਣੇ ਪੈਣਗੇ। ਨਾਲ ਹੀ ਉਹਦੇ ਉਸਦੇ ਮਨ ਵਿੱਚ ਇਹ ਵਿਚਾਰ ਆਇਆ ਕਿ ਉਹ ਦਮਯੰਤੀ ਨੂੰ ਸੁੱਤੀ ਪਈ ਨੂੰ ਛੱਡ ਗਿਆ ਤਾਂ ਉਸ ਨੂੰ ਬੇਵਫਾ ਸਮਝੂਗੀ। ਫਿਰ ਕਾਫੀ ਸਮਾਂ ਸੋਚ ਵਿਚਾਰ ਬਾਅਦ ਤੋਂ ਉਹਨੇ ਇਹੀ ਡਿਸੀਜ਼ਨ ਲਿਆ, ਉਹਨੇ ਦਮਯੰਤੀ ਨੂੰ ਸੁੱਤੀ ਪਈ ਨੂੰ ਛੱਡ ਕੇ ਆਪ ਇਕੱਲੇ ਤੁਰ ਜਾਣ ਦਾ ਫੈਸਲਾ ਲੈ ਲਿਆ। ਸਵੇਰੇ ਹੋਣ 'ਤੇ ਦਮਯੰਤੀ ਦੀ ਜਦੋਂ ਜਾਗ ਖੁੱਲ੍ਹੀ ਤਾਂ ਉਹਨੇ ਆਪਣੇ ਨਾਲ ਰਾਜਾ ਨਲ ਨੂੰ ਨਾ ਦੇਖਿਆ, ਠੀਕ ਹੈ, ਨਾ ਹੈ ਨਹੀਂ ਸੀ ਕਿਉਂਕਿ ਉਹ ਚਲਾ ਗਿਆ ਸੀ, ਤਾਂ ਉਹਦਾ ਮਨ ਤਰਾਟ ਹੋ ਉੱਠਿਆ। ਤਰਾਹ ਤਰਾਟ ਉਹਦਾ ਭਾਵ ਕਿ ਉਹਨੂੰ ਜਿਹੜੇ ਕਿ ਬੇਚੈਨ ਹੋਈ, ਉਹ ਉਹ ਬਾਵਲੀ ਹੋਈ ਉਸਨੂੰ ਢੂੰਡਣ ਲਈ, ਭਾਵ ਕਿ ਉਹਨੂੰ ਲੱਭਣ ਲਈ ਜੰਗਲ ਵੱਲ ਤੁਰ ਪਈ। ਅੰਤਾਂ ਦਾ ਵਿਰਲਾਪ ਕਰਦੀ, ਕਦੇ ਰਾਜਾ ਨਲ ਨੂੰ ਪੁਕਾਰਦੀ, ਕਦੇ ਉੱਚੀ ਉੱਚੀ ਬੋਲ ਕੇ ਰਾਜਾ ਨਲ ਬਾਰੇ ਪੁੱਛਦੀ, ਕਦੇ ਆਪਣੇ ਆਪ ਨੂੰ ਕੋਸਦੀ ਵੀ ਕਿਉਂ ਸੋਈ ਉਹ, ਕਿਉਂ ਰਾਜਾ ਗਿਆ। ਤੁਰਦਿਆਂ ਤੁਰਦਿਆਂ ਰਾਹ ਵਿੱਚ ਦਮਯੰਤੀ ਨੂੰ ਇੱਕ ਅਜਗਰ ਮਿਲਿਆ। ਉਸਨੇ ਦਮਯੰਤੀ ਨੂੰ ਪੈਰਾਂ ਵੱਲੋਂ ਨਿਗਲਣਾ ਸ਼ੁਰੂ ਕਰਤਾ। ਉਸੇ ਸਮੇਂ ਇੱਕ ਸ਼ਿਕਾਰੀ ਆਇਆ, ਜਿਸ ਨੇ ਤਲਵਾਰ ਨਾਲ ਅਜਗਰ ਨੂੰ ਮਾਰ ਕੇ ਦਮਯੰਤੀ ਦੀ ਜਾਨ ਬਚਾਈ। ਦਮਯੰਤੀ ਦੀ ਬਿਪਤਾ ਇੱਥੇ ਨਾ ਮੁੱਕੀ। ਜਿਹੜੇ ਸ਼ਿਕਾਰੀ ਨੇ ਉਹਦੀ ਜਾਨ ਬਚਾਈ, ਉਹਦੇ ਮਨ ਦੇ ਵਿੱਚ ਦਮਯੰਤੀ ਪ੍ਰਤੀ ਮੰਦ ਭਾਵਨਾ ਆ ਗਈ, ਪਰ ਉੱਚੇ ਆਚਰਣ ਵਾਲੀ ਦਮਯੰਤੀ ਇੱਕ ਅਥਾਹ ਸ਼ਕਤੀ ਪੈਦਾ ਹੋ ਗਈ। ਉੱਚੇ ਆਚਰਣ ਵਾਲੀ ਦਮਯੰਤੀ ਵਿੱਚ ਇੱਕ ਅਥਾਹ ਸ਼ਕਤੀ ਪੈਦਾ ਹੋ ਗਈ ਤੇ ਉਹਨੇ ਸ਼ਿਕਾਰੀ ਨੂੰ ਮਾਰ ਮੁਕਾਇਆ। ਰਾਜਾ ਨਲ ਦੀ ਭਾਲ ਵਿੱਚ ਦਮਯੰਤੀ ਰੋਂਦੀ ਰੋ ਕੁਰਲਾਉਂਦੀ ਜੰਗਲ ਦੇ ਵਿੱਚ ਭਟਕਦੀ ਰਹੀ। ਉਹਦੇ ਮਨ ਦੀ ਹਾਲਤ ਅਜਿਹੀ ਹੋ ਗਈ ਕਿ ਉਹ ਜੰਗਲਾਂ ਦੇ ਬਿਰਖਾਂ, ਬੂਟਿਆਂ, ਪਰਬਤਾਂ ਅੱਗੇ ਪੁਕਾਰ ਪੁਕਾਰ ਕੇ ਰਾਜੇ ਨਲ ਬਾਰੇ ਪੁੱਛਦੀ। ਜੰਗਲ ਵਿੱਚ ਉਸ ਨੂੰ ਕਈ ਰਿਸ਼ੀ ਮੁਨੀ ਮਿਲੇ, ਜਿਨ੍ਹਾਂ ਨੇ ਉਸਦਾ ਹਾਲ ਸੁਣ ਕੇ ਉਸਦਾ ਧੀਰਜ ਬਣਾਉਣ ਦੀ ਕੋਸ਼ਿਸ਼ ਕੀਤੀ। ਅੰਤ ਇੱਕ ਕਾਫਲੇ ਨਾਲ ਰਲ ਕੇ ਉਹ ਚੇਦੀ ਰਾਜ ਦੀ ਰਾਜਧਾਨੀ ਪਹੁੰਚ ਗਈ। ਇੱਥੋਂ ਦੀ ਰਾਜ ਮਾਤਾ ਦਮਯੰਤੀ ਦੀ ਮਾਸੀ ਸੀ ਅਤੇ ਉਹਨੇ ਦਮਯੰਤੀ ਨੂੰ ਆਪਣਾ ਤੇ ਪਿਆਰ ਨਾਲ ਆਪਣੇ ਕੋਲ ਰੱਖਿਆ। ਕੁਝ ਦਿਨਾਂ ਪਿੱਛੋਂ ਰਾਜਾ ਰਾਜ ਮਾਤਾ ਨੇ ਦਮਯੰਤੀ ਨੂੰ ਉਹਦੇ ਪਿਤਾ ਕੋਲ ਪਹੁੰਚਾ ਤਾ। ਦਮਯੰਤੀ ਦੇ ਪਿਤਾ ਨੇ ਆਪਣੇ ਰਾਜ ਦਰਬਾਰ ਦੇ ਬ੍ਰਾਹਮਣ ਰਾਜਾ ਨਲ ਦੀ ਭਾਲ ਦੇ ਵਿੱਚ ਚਾਰ ਚੁਫੇਰੇ ਤੋਰ ਤੇ ਵੀ ਉਹਨੂੰ ਲੱਭਣ ਦੇ ਲਈ।
ਉੱਧਰ ਰਾਜਾ ਨਲ ਅਨੇਕਾਂ ਤਰ੍ਹਾਂ ਕਸ਼ਟ ਝੱਲਦਾ ਹੋਇਆ ਰਾਜਾ ਰਿਤੂਪਰਣ ਕੋਲ ਪਹੁੰਚ ਗਿਆ। ਰਾਜਾ ਨਲ ਘੋੜੇ ਹਿੱਕਣ ਦਾ ਮਾਹਰ ਹੋਣ ਕਰਕੇ ਭੇਸ ਬਦਲ ਕੇ ਘੋੜਿਆਂ ਦਾ ਵਾਹਕ ਵਜੋਂ ਨੌਕਰੀ ਕਰਨ ਲੱਗ ਗਿਆ। ਅਨੇਕਾਂ ਮੁਸ਼ਕਲਾਂ ਨੂੰ ਝੱਲਦਿਆਂ ਹੁਣ ਉਸਦੀ ਹਾਲਤ ਬਹੁਤ ਖਰਾਬ ਹੋ ਗਈ। ਉਸਦਾ ਖੂਬਸੂਰਤ ਸਰੀਰ ਬੇਪਛਾਣ ਹੋ ਗਿਆ, ਜਿਹਤੋਂ ਪਹਿਚਾਣ ਨਹੀਂ ਸਕਦੇ ਸੀ ਕਿ ਇਹ ਰਾਜਾ ਨਲ ਹੈ। ਇਸ ਦੌਰਾਨ ਰਾਜਾ ਭੀਮ ਦਾ ਇੱਕ ਬ੍ਰਾਹਮਣ ਰਾਜਾ ਰਿਤੂਪਰਣ ਕੋਲ ਆਇਆ। ਰਾਜਾ ਨਲ ਜੋ ਉੱਥੇ ਘੋੜਿਆਂ ਦੇ ਵਾਹਕ ਦੇ ਰੂਪ ਦੇ ਵਿੱਚ ਰਹਿ ਰਿਹਾ ਸੀ, ਨਾਲ ਗੱਲਬਾਤ ਕਰਦਿਆਂ ਉਸ ਬ੍ਰਾਹਮਣ ਨੂੰ ਸ਼ੱਕ ਪੈ ਗਿਆ ਕਿ ਇਹ ਰਾਜਾ ਨਲ ਹੈ। ਭਾਵ ਕਿ ਬ੍ਰਾਹਮਣ ਕੌਣ ਸੀ? ਰਾਜਾ ਭੀਮ। ਰਾਜਾ ਭੀਮ ਸੀ ਦਮਯੰਤੀ ਦਾ ਪਿਤਾ। ਉਹਨੇ ਉਹਨਾਂ ਨੂੰ ਜਿਹੜੇ ਕਿ ਰਾਜਾ ਨਲ ਨੂੰ ਲੱਭਣ ਦੇ ਲਈ ਭੇਜਿਆ ਹੋਇਆ ਸੀ। ਤਾਂ ਬ੍ਰਾਹਮਣ ਨੇ ਫਿਰ ਸਾਰੀ ਜਾ ਕੇ ਹੁਲੀਆ ਜਾ ਕੇ ਦਮਯੰਤੀ ਨੂੰ ਦੱਸਤਾ। ਦਮਯੰਤੀ ਨੇ ਰਾਜਾ ਨਲ ਨੂੰ ਮਿਲਣ ਮੁੜ ਮਿਲਣ ਲਈ ਮਿਲ ਮਿਲਣ ਲਈ ਅਤੇ ਉਹਦੇ ਰਾ ਰਾਜਾ ਨਲ ਹੋਣ ਬਾਰੇ ਪੂਰੀ ਤਸੱਲੀ ਕਰਨ ਦੇ ਲਈ ਸਵੰਬਰ ਦਾ ਐਲਾਨ ਕੀਤਾ। ਇਸ ਸਵੰਬਰ ਦੇ ਵਿੱਚ ਪਹੁੰਚਣ ਲਈ ਇੱਕ ਦਿਨ ਦਾ ਸਮਾਂ ਦਿੱਤਾ ਗਿਆ। ਇਸ ਨੇ ਸਵੰਬਰ ਦਾ ਸੁਨੇਹਾ ਕੇਵਲ ਰਾਜਾ ਰਿ ਰਿਤੂਪਰਣ ਨੂੰ ਹੀ ਭੇਜਿਆ, ਜਿਸ ਦੇ ਕੋਲ ਰਾਜਾ ਨਲ ਆ ਜਿਹੜੇ ਕਿ ਭੇਸ ਬਦਲ ਕੇ ਜਿਹੜੇ ਕਿ ਘੋੜਿਆਂ ਦਾ ਵਾਹਕ ਬਣ ਕੇ ਰਹਿ ਰਿਹਾ ਸੀ। ਰਿਤੂਪਰਣ ਬੜਾ ਹੈਰਾਨ ਹੋਇਆ ਰਾਜਾ, ਕਿਉਂਕਿ ਸਵੰਬਰ ਦੇ ਵਿੱਚ ਪਹੁੰਚਣ ਲਈ ਸਮਾਂ ਤਾਂ ਸਿਰਫ ਇੱਕ ਦਿਨ ਦਾ ਸੀ। ਰਾਜਾ ਨਲ ਨੇ ਰਿਤੂਪਰਣ ਨੂੰ ਕਿਹਾ ਕਿ ਉਹ ਫਿਕਰ ਨਾ ਕਰੇ, ਉਹ ਰਿਤੂਪਰਣ ਨੂੰ ਸਵੰਬਰ ਦੇ ਵਿੱਚ ਠੀਕ ਸਮੇਂ ਪਹੁੰਚਾ ਦਊਗਾ। ਅਸਲ ਦੇ ਵਿੱਚ ਦਮਯੰਤੀ ਨੇ ਰਾਜਾ ਇਹ ਸਵੰਬਰ ਆ ਜਿਹੜਾ ਕਿ ਰਾਜਾ ਨਲ ਦੀ ਭਾਲ ਦੇ ਵਿੱਚ ਉਹਦੀ ਪਛਾਣ ਕਰਨ ਦੇ ਲਈ ਰੱਖਿਆ ਸੀ। ਦਮਯੰਤੀ ਨੂੰ ਭਰੋਸਾ ਸੀ ਕਿ ਰਾਜਾ ਨਲ ਹੀ ਇੰਨੇ ਥੋੜ੍ਹੇ ਸਮੇਂ ਦੇ ਵਿੱਚ ਇੰਨੀ ਦੂਰੀ ਤੋਂ ਘੋੜੇ ਦੌੜਾ ਕੇ ਲਿਆ ਸਕਦਾ। ਜਦੋਂ ਰਿਤੂਪਰਣ ਨੇ ਨਲ ਨੂੰ ਇੰਨੀ ਤੇਜ਼ੀ ਨਾਲ ਘੋੜੇ ਦੌੜਾਉਂਦਿਆਂ ਦੇਖਿਆ ਤਾਂ ਉਸ ਤੋਂ ਬਹੁਤ ਪ੍ਰਭਾਵਿਤ ਹੋਇਆ। ਉਸਨੇ ਨਲ ਨੂੰ ਕਿਹਾ ਕਿ ਉਹ ਘੋੜੇ ਦੌੜਾਉਣ ਦੀ ਕਲਾ ਉਹਨੂੰ ਸਿਖਾ ਦੇਵੇ, ਇਸ ਦੇ ਬਦਲੇ ਦੇ ਵਿੱਚ ਉਹ ਰਾਜਾ ਨਲ ਨੂੰ ਜੂਆ ਖੇਡਣ ਦੀ ਕਲਾ ਸਿਖਾਊਗਾ। ਰਿਤੂਪਰਣ ਜੂਆ ਖੇਡਣ ਦੇ ਵਿੱਚ ਬਹੁਤ ਮਾਹਰ ਸੀ। ਰਿਤੂਪਰਣ ਨੇ ਰਾਜਾ ਨਲ ਨੂੰ ਜੂਏ ਦੇ ਸਾਰੇ ਗੁਣ ਦੱਸੇ ਅਤੇ ਨਲ ਨੇ ਉਸਨੂੰ ਘੋੜੇ ਦੌੜਾਉਣ ਦਾ ਭੇਤ ਦੱਸਤਾ। ਅਖੀਰ ਸਮੇਂ ਰਿਤੂਪਰਣ ਅਤੇ ਰਾਜਾ ਨਲ, ਜੋ ਉਸੇ ਵੇਲੇ ਵਾਹਕ ਦੇ ਰੂਪ ਦੇ ਵਿੱਚ ਸੀ, ਰਾਜਾ ਭੀਮ ਦੀ ਨਗਰੀ ਦੇ ਵਿੱਚ ਪਹੁੰਚ ਗਏ। ਉੱਥੇ ਰਾਜਾ ਨਲ ਨੂੰ ਕੋਈ ਨਾ ਪਛਾਣ ਸਕਿਆ। ਇੱਥੇ ਦਮਯੰਤੀ ਨੇ ਇੱਕ ਦਾਸੀ ਰਾਹੀਂ ਰਾਜਾ ਨਲ ਨਾਲ ਸੰਪਰਕ ਕੀਤਾ। ਰਾਜਾ ਨਲ ਦਮਯੰਤੀ ਦੇ ਸਵੰਬਰ ਰਚਾਉਣ 'ਤੇ ਬਹੁਤ ਦੁਖੀ ਸੀ, ਪਰ ਜਦੋਂ ਉਹਨੂੰ ਅਸਲ ਦੇ ਵਿੱਚ ਸੱਚਾਈ ਪਤਾ ਲੱਗੀ ਕਿ ਦਮਯੰਤੀ ਨੇ ਇਹ ਸਾਰੀ ਯੋਜਨਾ ਉਸਨੂੰ ਲੱਭਣ ਦੇ ਲਈ ਹੀ ਬਣਾਈ ਸੀ, ਤਾਂ ਉਹਦੇ ਸਾਰੇ ਡਾਊਟਸ, ਜਿਹੜੇ ਉਹਦੇ ਸਾਰੇ ਸ਼ੱਕ ਸੀ, ਉਹ ਦੂਰ ਹੋ ਗਏ। ਰਾਜਾ ਨਲ ਦੇ ਦਮਯੰਤੀ ਅਤੇ ਬੱਚਿਆਂ ਨਾਲ ਪੁਨਰ ਮੇਲ ਹੋਣ 'ਤੇ ਸਾਰੇ ਖੁਸ਼ ਹੋ ਗਏ। ਇਸ ਖੁਸ਼ੀ ਵਿੱਚ ਰਾਜਾ ਭੀਮ ਨੇ ਕਈ ਸਮਾਗਮ ਕੀਤੇ।
ਕੁਝ ਸਮੇਂ ਪਿੱਛੋਂ ਰਾਜਾ ਨਲ ਆਪਣੇ ਭਰਾ ਪੁਸ਼ਕਰ ਕੋਲ ਚਲਾ ਗਿਆ। ਉਸ ਨੂੰ ਮੁੜ ਜੂਆ ਖੇਡਣ ਲਈ ਬਗਾਰਿਆ ਵੰਗਾਰਿਆ। ਜੂਏ ਦੀ ਨਵੀਂ ਸਿੱਖੀ ਕਲਾ, ਕਿਉਂਕਿ ਜਿਹੜੀ ਉਹਨੇ ਰਾਜਾ ਰਿਤੂਪਰਨ ਤੋਂ ਸਿੱਖੀ ਸੀ। ਉਸਨੇ ਪੁਸ਼ਕਰ ਤੋਂ ਨਾ ਕੇਵਲ ਉਹਦਾ ਹਾਰਿਆ ਹੋਇਆ ਰਾਜ ਪ੍ਰਾਪਤ ਕੀਤਾ ਰਾਜਾ ਨਲ ਨੇ, ਸਗੋਂ ਪੁਸ਼ਕਰ ਦਾ ਵੀ ਸਾਰਾ ਰਾਜ ਹਾਸਲ ਕਰ ਲਿਆ। ਪਰ ਰਾਜਾ ਨਲ ਪੁਸ਼ਕਰ ਪੁਸ਼ਕਰ ਦੀ ਤਰ੍ਹਾਂ ਦੁਸ਼ਟ ਨਹੀਂ ਸੀ। ਉਹਨੇ ਪੁਸ਼ਕਰ ਨੂੰ ਆਪਣਾ ਸਾਰਾ ਰਾਜ ਜਿਹੜਾ ਕਿ ਉਹਦਾ ਜਿਹੜਾ ਪੁਸ਼ਕਰ ਦਾ ਜਿੱਤੇ ਸੀ, ਉਹ ਵਾਪਸ ਕਰਤਾ, ਸਿਰਫ ਉਹਨੇ ਆਪਣਾ ਰਾਜ ਰੱਖ ਲਿਆ। ਇਸ ਪਿੱਛੋਂ ਸਾਰੇ ਖੁਸ਼ੀ-ਖੁਸ਼ੀ ਰਹਿਣ ਲੱਗੇ। ਦਮਯੰਤੀ ਤੇ ਨਲ ਦਾ ਆਪਸੀ ਪਿਆਰ ਇੰਨੇ ਦੁੱਖਾਂ ਕਸ਼ਟਾਂ ਵਿੱਚੋਂ ਲੰਘ ਕੇ ਸਗੋਂ ਹੋਰ ਵੀ ਵੱਧ ਗਿਆ। ਸੋ ਇਹ ਸੀ ਸਾਰ। Thanks.